ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਸਵੇਰੇ ਸਵੇਰੇ ਦਾ ਟਾਈਮ ਸੀ, ਤਕਰੀਬਨ ਸੱਤ ਕੁ ਵਜੇ ਦਾ, ਸੱਤ ਕੁ ਵਜੇ ਦਾ। ਪਸ਼ੂਆਂ ਵੱਲੋਂ ਆ ਗਏ ਸੀ, ਚਾਹ ਪਾਣੀ ਜੋ ਪੀਣਾ ਸੀ ਪੀ ਲਿਆ ਸੀ। ਤੇ ਇਹ ਵੇਲ ਆ ਤੇ ਮੀਂਹ ਲਿਖਿਆ ਹੋਇਆ, ਮੀਂਹ ਹਨੇਰੀ ਜੀ। ਤੇ ਮੈਂ ਕਿਹਾ ਮਨੀ ਇਹਦੇ ਜਿਹੜੀਆਂ ਵੱਡੀਆਂ ਟਾਹਣੀਆਂ ਉਹ ਆਪਾਂ ਕੱਟ ਦਈਏ, ਕਿਉਂਕਿ ਫਿਰ ਇੱਧਰ ਨੂੰ ਇਹੋ ਉੱਲਰ ਕੇ ਮਤਲਬ ਕਿ ਵਿਹੜੇ 'ਚ ਡਿੱਗ ਜਾਂਦੀਆਂ, ਫਿਰ ਕੰਡੇ ਕੁੰਡੇ ਲੱਗਣ ਦਾ ਬਹੁਤ ਡਰ ਹੁੰਦਾ, ਕਿਉਂਕਿ ਇਹਨੂੰ ਕੰਡੇ ਬਹੁਤ ਹੁੰਦੇ ਆ। ਅਤੇ ਸਕੂਟਰੀ ਵਗੈਰਾ ਵੀ ਪੈਂਚਰ ਹੋਣ ਦਾ ਡਰ ਰਹਿੰਦਾ, ਕਿਉਂਕਿ ਕੰਡੇ ਵੱਡੇ ਵੀ ਬਹੁਤ ਹੁੰਦੇ ਆ ਇਹਨੂੰ। ਅਤੇ ਇਸ ਕਰਕੇ ਮੈਂ ਕਿਹਾ ਸੀ ਮਨੀ ਜਿਹੜੀ ਐਕਸਟਰਾ ਆਪਾਂ ਉਹ ਜਿੰਨੀ ਆ ਉਹ ਕੱਟ ਦਈਏ, ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰੀ ਬਹੁਤ ਮੀਂਹ ਹਨੇਰ ਆਉਣ ਨਾਲ ਇਹ ਵੇਲ ਡਿੱਗ ਚੁੱਕੀ ਆ। ਹੁਣ ਇਹਦੀ ਹੌਲੀ ਹੌਲੀ ਐਡਜਸਟਮੈਂਟ ਹੋਈ ਆ ਵੀ ਇਹ ਵੇਲ ਜਿਹੜੀ ਆਪਣੇ ਆਪ ਲੈਂਟਰ ਜਿਹੜਾ ਸੀ ਥੋੜ੍ਹਾ ਜਿਹਾ ਲੈਂਟਰ ਪਾਇਆ ਹੋਇਆ ਨਾ ਇਹਦੇ ਉੱਪਰ, ਗੇਟ ਦੇ ਉੱਪਰ, ਉਹਦੇ ਉੱਤੇ ਉਹ ਚਲੇ ਗਈ ਆ ਵੇਲ, ਅਤੇ ਜਿਹਦੇ ਨਾਲ ਹੁਣ ਇਹਨੂੰ ਆਸਰਾ ਜਿਹਾ ਮਿਲ ਗਿਆ। ਅਤੇ ਸੋ ਆਪਾਂ ਉੱਧਰੋਂ ਤਾਂ ਨਹੀਂ ਕੱਟਣੀ, ਜਿਹੜੀਆਂ ਇੱਧਰ ਸਾਈਡ 'ਤੇ ਟਾਹਣੀਆਂ ਉਹ ਸਾਰੀਆਂ ਜਿਹੜੀਆਂ ਮੈਂ ਕੱਟ ਦਿੱਤੀਆਂ ਸੀ। ਅਤੇ ਇੱਕ ਚਿੜੀਆਂ ਨੂੰ ਖਾਣ ਫੀਡ ਖਾਣ। ਲਓ ਜੀ, ਹੁਣ ਦੇਖ ਲਓ ਜੀ ਸਾਡਾ ਅਗਲਾ ਵਲੋਗ। ਕੀ ਹੋਇਆ, ਕੀ ਹੋਇਆ? ਨਹਾਈ ਕਰਨ ਲੱਗਾ, ਨਹਾਈ ਕਰਨ ਲੱਗਾ? ਮਸਾਜ ਕਰ ਲਈ, ਕਰ ਲਈ ਮਸਾਜ? ਹੈਂ, ਮਸਾਜ ਕਰ ਲਈ ਸਾਹਿਬ? ਨਹਾਈ ਕਰਨ ਲੱਗਾ? ਨਹਾਈ ਕਰਨ ਲੱਗਾ ਹੁਣ ਤੂੰ? ਨਹਾਉਣ ਲੱਗਾ? ਹੈਂ, ਸਵੇਰੇ ਸਵੇਰੇ ਨਹਾਈ ਕਰਨ ਲੱਗਾ? ਕਿੱਦਾਂ ਤੇਲ ਨਾਲ ਚੋਪੜਤਾ ਹੈਂ ਮੰਮਾ ਨੇ ਚੋਪੜਤਾ ਤੇਲ ਨਾਲ। ਇਹਨਾਂ ਖੇਲ ਇਹਦੇ ਨਾਲ, ਇਹਦੇ ਨਾਲ ਖੇਲੋ, ਇਹਦੇ ਨਾਲ, ਇਹਦੇ ਨਾਲ, ਇਹ ਨਾਲ ਖੇਲੋ ਗੁਗਲੂ ਨਾਲ। ਖਿੱਚ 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 ਖਿੱਚ। ਚੱਲ ਨਹਾ ਕੇ ਸੌਂ ਜਾ ਫੇਰ। ਓ ਫੋਨ ਤੇ
ਇਹ ਨਹਾ ਕੇ ਗਰਮੀ ਚ ਜ਼ਰੂਰ ਆਉਣਾ।
ਮਿੱਸੀ ਰੋਟੀ ਖਾ ਲਓ।
ਹਾਂ ਭੂਆ ਨਾ ਇਹਦੇ ਤੋਂ ਬਿਨਾਂ ਕਿੰਨਾ ਖਰਾਬ ਕਰਦਾ ਇਹ।
ਬਸ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਹੀ ਧਿਆਨ ਰੱਖੋ ਤੇ ਬਿੱਲ ਘੱਟਦਾ। ਜੇ ਆਵਾਗੌਣ ਸਾਰੀਆਂ ਨਿੱਕੀਆਂ ਨਿੱਕੀਆਂ ਵੀ ਚਲਾਈ ਜਾਓ, ਬਿੱਲ ਆਉਣਾ ਹੀ ਆ। ਬਾਹਰ ਵੀ ਪੱਖਾ, ਅੰਦਰ ਵੀ ਐਡਜਸਟ ਫੈਨ। ਮਾੜਾ ਜਿਹਾ ਬਾਹਰੋਂ ਕੋਈ ਉਹ ਸਮੈਲ ਨਾ ਆਈ, ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ, ਉਹ ਉਦੋਂ ਹੀ ਪੱਖਾ ਚਲਾ ਦੇਣਾ।
ਮੋਟਰ ਚੱਲਦੀ।
ਚਲੋ ਮੈਂ ਕਿਹਾ ਖਾ ਲੈਂਦੀ ਆ ਰੋਟੀ, ਤੂੰ ਨਹਾ ਲਾ, ਆਪੇ ਨੇ ਪਕਾ ਲੈਣੀ। ਮੈਨੂੰ ਭੁੱਖ ਲੱਗੀ ਆ ਤਾਂ ਮੈਂ ਕਹਿੰਦੀ।
ਮੈਂ ਤੇ ਤੁਸੀਂ ਖਾ ਲਓ, ਨਹਾਉਣ ਤੋਂ ਪਹਿਲਾਂ ਹੀ ਖਾ ਲੂੰਗੀ। ਫੇਰ ਖਾ ਕੇ ਰੋਟੀ ਨਹਾ ਲੂੰ।
ਫਿਰ ਲਾ ਲੈਂਦੇ ਬੇਬੇ ਨੂੰ, ਚੱਲ ਖਾਈਏ ਆਪਾਂ।
ਬੇਬੇ ਨੇ ਨੀ ਖਾਣਾ?
ਉਹਨੇ ਪਾਪੇ ਤੋਂ ਬਿਨਾਂ ਨਹੀਂ ਖਾਣੀ। ਆਹੋ।
ਰਹਿ ਤਾਂ ਹੀ ਚਾਰ ਗਈ।
ਮਨ ਨੂੰ ਨਹੀਂ ਆਇਆ ਸਮਾਦ।
ਐਸੀ ਗੱਲ ਤੋਂ ਬੇਬੇ ਸਾਡੀ ਪੱਕੀ ਆ, ਉਹਨੇ ਜਦ ਤੱਕ ਮਨੀ ਦਾ ਬਾਬਾ ਘਰੇ ਨਹੀਂ ਆਇਆ ਓਨਾ ਚਿਰ ਰੋਟੀ ਨਹੀਂ ਖਾਣੀ।
ਹੂੰ। ਸਾਡੇ ਵਰਗੇ ਵਿਆਹ ਤੋਂ ਉਹਨਾਂ
ਆ ਤੇਰੇ ਤੇਰਾ ਭਾਜੀ ਇੱਦਾਂ ਕਰਦਾ ਹੁੰਦਾ, ਉਹਨੇ ਜਦ ਤੱਕ ਜੇ ਤੇਰੇ ਭਾਜੀ ਨੇ ਇੱਦਾਂ ਕਰਨੀ, ਜਦ ਤੱਕ ਮੇਰਾ ਕੰਮ ਨਾ ਨਿਬੜਿਆ ਉਹਨੇ ਰੋਟੀ ਨਹੀਂ ਖਾਣੀ।
ਕੱਲਾ ਹੀ ਖਾਣ ਬਹਿ ਜਾਂਦਾ।
ਭਾਜੀ ਤੇਰੇ ਨੇ ਜਦ ਤੱਕ ਜਦੋਂ ਕੰਮ ਨਿਬੜਿਆ ਉਹਨਾਂ ਨੇ ਕਹਿਣਾ ਖਾਣੀ ਇਕੱਠਿਆਂ ਨੇ ਖਾਣੀ, ਇਹ ਵੀ ਨਹੀਂ ਵੀ ਮੈਂ ਬਾਅਦ 'ਚ ਖਾ ਲਾਂ ਉਹਨਾਂ ਦੇ ਖਾਣ ਤੋਂ ਬਾਅਦ 'ਚ, ਨਹੀਂ, ਨਾਲ ਹੀ ਖਾਣੀ।
ਅਸੀਂ ਖਾ ਲਈ। ਹੂੰ।
ਮਨੀ ਨੂੰ ਵੀ ਨਾਲ ਹੀ ਤਿੰਨਾਂ ਜਾਣਿਆਂ ਨੇ ਇਕੱਠਿਆਂ ਨੇ ਖਾਣੀ।
ਵਧੀਆ।
ਹਾਂ, ਜੇ ਮਨੀ ਨੂੰ ਕਾਹਲੀ ਆ ਜਾਣਾ ਕਿਤੇ ਯੂਨੀਵਰਸਿਟੀ ਜਾਣਾ ਜਾਂ ਕਿੱਦਾਂ, ਫੇਰ ਇਹਨੇ ਖਾ ਕੇ ਚੱਲ ਜਾਣਾ। ਜਿੱਦਣ ਛੁੱਟੀ ਆ, ਘਰੇ ਆ ਅਸੀਂ, ਫੇਰ ਅਸੀਂ ਤਿੰਨਾਂ ਮਾਂ ਪੁੱਤ ਅਤੇ ਇਹਨਾਂ ਨੇ ਮਨੀ ਦੇ ਡੈਡੀ ਤਿੰਨਾਂ ਨੇ ਇਕੱਠਿਆਂ ਨੇ ਅਸੀਂ ਖਾਣੀ। ਉਹ ਨਹੀਂ ਸਾਡੇ ਦੋਨਾਂ ਤੋਂ ਬਿਨਾਂ ਰੋਟੀ ਨਹੀਂ ਖਾਂਦੇ, ਉਹ ਜਿੱਦਾਂ ਮਰਜ਼ੀ ਨਾਲ ਹੀ ਖਾਣੀ ਉਹਨਾਂ ਨੇ। ਹੋਸਪਿਟਲ ਵੀ ਦੇਖ ਲੈ ਇਹਨਾਂ ਦੀ ਉਹ ਹੁੰਦੀ ਰਹੀ ਥੈਰੇਪੀ, ਮੈਂ ਵੀ ਜਦੋਂ ਇਹਨਾਂ ਰੋਟੀ ਖਾ ਲੈਣੀ ਮੈਂ ਫੇਰ ਆ ਜਾਣਾ ਥੈਰੇਪੀ ਕਰਾ ਕੇ, ਫਿਰ ਇਹਨਾਂ ਦੇ ਨਾਲ ਰੋਟੀ ਖਾਂਦੇ ਹੁੰਦੇ ਸੀ।
ਹੂੰ।
ਪਰ ਜੇ ਮਤਲਬ ਕਿ ਨਹੁੰ ਐ ਨਾ ਕੱਟਦਾ ਤਾਂ ਫੇਰ ਇੱਦਾਂ ਲੱਗੂ ਕੋਈ ਅਜੀਬ ਜਿਹਾ,
ਉਹ ਆ ਚੀਜ਼ਾਂ ਦੁਖਣ ਲੱਗ ਜਾਂਦੀਆਂ ਜਾਂ ਕੱਪੜੇ ਕੁੱਪੜੇ ਧੋਣੇ ਜਾਂ ਭਾਂਡੇ।
ਹਨਾ। ਹਾਂ, ਮੈਂ ਕਿਹਾ ਕੱਟ ਦੇਵਾਂ। ਉਹ ਮੰਗੋ ਮੰਗੋ ਜ਼ਿਆਦਾ ਸੈਂਸਟਿਵ ਜਿਹੀ ਆ, ਮਾੜਾ ਜਿਹਾ ਵੀ ਉਹਦੇ ਲੱਗ ਜਾਂਦਾ ਨਾ ਕੁਛ, ਨਾਲੇ ਹੀ ਉਹ ਹੋ ਜਾਂਦੀ। ਉਹ ਦਿੱਤਾ ਉਹ ਜੀ ਮਨੀ ਦੀ ਨਾਨੀ ਬੈਠੀ ਆ, ਸਬਜ਼ੀ ਕੱਟਣ ਲਾਈ ਅਸੀਂ। ਮਨੀ ਦੀ ਨਾਨੀ ਬੈਠੀ ਸਬਜ਼ੀ ਕੱਟਦੀ ਆ ਤੇ ਥੱਲੇ ਪਗੀ ਸੁੱਤੀ ਪਈ ਆ। ਸਵਾਲਾ ਉੱਠ ਗਿਆ।
ਸੋਹਣਾ ਤਾਂ ਸਹੀ ਮਰਜ਼ੀ ਹੈ ਮੇਰਾ ਵੀ। ਮੈਂ ਚੁੱਕਣਾ ਨਹੀਂ ਨੇ ਸੋਹਣਾ ਤੇ ਏਦਾਂ ਹੀ ਸੋਹਣਾ।
ਅੱਛੀ ਜੈ ਜੈ। ਚਲੋ ਜੀ, ਮੈਂ ਆਪਣੇ ਨਹੁੰ ਕੱਟਾਂ। ਮੇਰੀ ਮੰਗੋ ਜਦੋਂ ਮੈਂ ਮਾੜਾ ਮੋਟਾ ਨਹੁੰ ਮੇਰਾ ਵੱਜ ਜਾਵੇ, ਮੈਨੂੰ ਚੇਤਾ ਹੀ ਭੁੱਲ ਗਿਆ ਤੇ ਉਹ ਫਿਰ ਟੱਪ ਜਾਂਦੀ ਆ। ਇਸ ਕਰਕੇ ਮੈਂ ਆਪਦੇ ਨਹੁੰ ਜਿਹੜੇ ਸਾਰੇ ਕੱਟ ਲਾਂ, ਇੱਧਰਲੇ ਹੱਥ ਦੇ ਵੀ। ਤੇ ਇਹ ਸਭ ਤੋਂ ਵੱਡੀ ਉਹਨੂੰ ਕੀ ਕਹੀਦਾ ਸਿੱਖਿਆ, ਜਿਹੜੇ ਧਾਰਾਂ ਕੱਢਦੇ ਉਹਨਾਂ ਵਾਸਤੇ ਵੀ ਐਡੇ ਐਡੇ ਨਹੁੰ ਨਹੀਂ ਰੱਖ। ਆਹ ਨਹੁੰ ਤੇ ਮੈਂ ਵਧਾ ਲੈਂਦੀ ਹਾਂ ਵੀ ਅਜੀਬ ਜਿਹਾ ਲੱਗਦਾ, ਅਤੇ ਇਹਦੇ ਨਾਲ ਤਾਂ ਧਾਰ ਵੀ ਨਹੀਂ ਕੱਢਦੀ, ਕਿਉਂਕਿ ਮੈਂ ਇੱਦਾਂ ਇੱਦਾਂ ਨਹੀਂ, ਕਿਉਂਕਿ ਮੈਂ ਧਾਰ ਕੱਢਦੀ ਇੱਦਾਂ ਨਹੀਂ, ਮੈਂ ਧਾਰ ਕੱਢਦੀ, ਮੈਂ ਧਾਰ ਇੱਦਾਂ ਕੱਢਦੀ ਹਾਂ। ਇਸ ਕਰਕੇ ਆਹ ਜਿਹੜਾ ਅੰਗੂਠੇ ਦਾ ਨਹੁੰ, ਇਹ ਤਾਂ ਲੱਗਣ ਦਾ ਕੋਈ ਉਹ ਹੀ ਹੈ ਹੀ ਨਹੀਂ ਗਾ ਵੀ ਲੱਗ ਜੂਗਾ ਉਹਦੇ ਮੰਗੋ ਦੇ, ਕਿਉਂਕਿ ਮੈਂ ਇੱਦਾਂ ਕਰਦੀ ਹਾਂ, ਧਾਰ ਕੱਢਦੀ ਹਾਂ, ਇੱਦਾਂ ਨਹੀਂ ਕੱਢਦੀ ਮੈਂ। ਕਈ ਇੱਦਾਂ ਕੱਢਦੇ ਆ ਨਾ ਅੰਗੂਠੇ ਨਾਲ, ਮੈਂ ਇੱਦਾਂ ਕੱਢਦੀ। ਇਸ ਕਰਕੇ ਜਿਹੜੇ ਇਹ ਵਾਲੇ ਆ ਚਾਰੇ, ਇਹ ਮੈਂ ਚੰਗੀ ਤਰ੍ਹਾਂ ਉਂਗਲਾਂ ਦੇ ਜਿਹੜੇ ਉਹ ਕੱਟ ਦੂੰਗੀ।
ਚੱਲ ਦੋਨੇ ਜਾਣੇ ਧਾਰ ਕੱਢਣ ਚੱਲੀਏ। ਦੇਖ ਕੀ ਬਣਿਆ ਪਿਆ। ਸਿਰ ਵੀ ਨਹੀਂ ਵਾਹਿਆ ਅੱਜ, ਸਿਰ ਵੀ ਨਹੀਂ ਆਇਆ ਅੱਜ, ਗੰਦੇ ਗੰਦੇ ਬਣੇ ਹੋਏ। ਸਿਰ ਵੀ ਨਹੀਂ ਵਾਹਿਆ ਅੱਜ, ਗੰਦੇ ਬਣੇ ਹੋਏ। ਚੱਲ ਧਾਰ ਕੱਢਣ ਚੱਲੀਏ। ਚੱਲੀਏ ਆਪਾਂ ਧਾਰ ਕੱਢਣ ਸਾਹਿਬ, ਚੱਲੀਏ ਧਾਰ ਕੱਢਣ। ਉਹ ਗੰਗਾ ਦੇਖਣੀ, ਮੰਗੋ ਦੇਖਣੀ, ਗੰਗਾ ਮੰਗੋ ਹੈ।
ਉਹ ਤੈਨੂੰ ਮੈਂ ਕਿਹਾ ਲਾਲ ਨਿੱਕਰ ਵਾਲਾ ਜੇ ਪਾਇਆ ਹੀ।
ਇੰਨੀ ਛਾਂਗਤੀ ਜੀ ਇੱਧਰ, ਉਹ ਵਾਲਾ ਰਹਿਣ ਦਿੱਤੀ ਇੱਧਰ ਜਿਹਨੂੰ ਫੁੱਲ ਲੱਗੇ, ਲੈਂਟਰ ਦੇ ਉੱਤੇ ਉੱਤੇ ਰਹਿਣ ਦਿੱਤੀ। ਹਾਂ, ਜਿਹੜੀ ਲੈਂਟਰ ਦੇ ਉੱਤੇ ਰਹਿਣ ਦਿੱਤੀ, ਨਾਲੇ ਸਪੋਰਟ ਮਿਲ ਜੂਗੀ, ਨੇਰ ਨਾ ਡਿੱਗਣੂਗੀ, ਡਿੱਗੂਗੀ ਨਹੀਂ। ਤੇ ਇੱਧਰੋਂ ਸਾਰੇ ਛਾਂਗ ਦਿੱਤੀ, ਜੀਅ ਨਹੀਂ ਕਰਦਾ ਕੱਟਣ ਨੂੰ ਜ਼ਿਆਦਾ। ਘੱਟੀਏ ਹੋ ਜਾਂਦੇ ਨਾ, ਰਸਾ ਦੇਖ ਲੈ ਇਹਨਾਂ ਦੇ ਵਿੱਚ ਕਿੰਨਾ ਨਾ। ਇਹ ਜੀ ਜਿਹੜੇ ਉਦਣ ਨਿੰਬੂ ਤੋੜੇ ਸੀ ਨਾ, ਉਦਣ ਦੇ ਮੈਂ ਇੱਦਾਂ ਵਿੱਚ ਪਾ ਕੇ ਰੱਖੇ ਹੋਏ ਆ, ਤੇ ਇਹਨਾਂ 'ਚ ਪਾਇਆ ਹੋਇਆ ਮੈਂ ਲੂਣ। ਮੈਂ ਹੋਰ ਕੁਛ ਨਹੀਂ ਪਾਇਆ, ਕੱਲਾ ਲੂਣ ਪਾਇਆ ਹੋਇਆ ਇਹਦੇ ਵਿੱਚ। ਤੇ ਆਹ ਵਾਲੇ ਅੱਜ ਤੋੜੇ ਸੀ ਥੋੜੇ ਜਿਹੇ ਸਵੇਰੇ, ਹੁਣ ਤਾਂ ਹੈ ਨਹੀਂ ਕਰਿਆ ਹੋਰ ਨਾ ਹੈਗੇ ਕਾਫੀ।
ਮਾੜੇ ਮੋਟੇ ਹੋਊਗੇ।
ਆਹੋ, ਇਹਨਾਂ ਨੂੰ ਇਦਾਂ ਕੱਟ ਕੇ ਤੇ ਲੂਣ ਪਾ ਕੇ ਰੱਖ ਦੇਣਾ। ਮੂੰਹ 'ਚ ਕਿੱਦਾਂ ਪਾਣੀ ਜਾਂਦਾ ਨਾ, ਜਦੋਂ ਐਨ ਇਹਨਾਂ ਨੇ ਰਸਾ ਜਿਹਾ ਛੱਡ ਦਿੱਤਾ ਤਾਂ ਫੇਰ ਇਹਦੇ ਵਿੱਚ ਆਪਾਂ ਪਾਵਾਂਗੇ ਚਾਰ ਜਵੈਣਾਂ, ਚਾਰ ਤਰ੍ਹਾਂ ਦੀਆਂ ਜਵੈਣਾਂ ਹੁੰਦੀਆਂ ਨਾ, ਉਹ ਪਾਵਾਂਗੇ, ਸੌਂਫ ਪਾਵਾਂਗੇ ਥੋੜੀ ਜਿਹੀ, ਸੌਂਫ ਪੀਸ ਕੇ ਪਾਵਾਂਗੇ, ਤੇ ਖੰਡ ਪਾਵਾਂਗੇ।
ਖੰਡ ਦੀ ਥਾਂ ਤੇ ਸ਼ੱਕਰ ਨਹੀਂ ਪਾ ਸਕਦੇ?
ਸ਼ੱਕਰ ਮੈਂ ਨਹੀਂ ਸੁਣਿਆ ਕਦੀ ਵੀ ਸ਼ੱਕਰ ਪਾਈ ਹੋਵੇ ਕਿਸੇ ਨੇ ਇਹਦੇ ਵਿੱਚ, ਮੈਂ ਮੈਨੂੰ ਨਹੀਂ ਇਸ ਚੀਜ਼ ਦਾ ਪਤਾ।
ਸ਼ੱਕਰ ਜਾਂ ਗੁੜ।
ਖੰਡ ਪਾ ਲਈਦੀ ਹੁੰਦੀ ਹੈ, ਸ਼ੱਕਰ ਦੀ ਨਹੀਂ ਮੈਨੂੰ ਕੋਈ ਨੌਲੇਜ ਕੌਣ ਪਾਉਂਦਾ ਸ਼ੱਕਰ। ਇੱਦਾਂ ਨਾ ਲੂਣ ਪਾ ਕੇ ਰੱਖਦੀ ਹੈ ਥੋੜ੍ਹਾ ਜਿਹਾ, ਜਲਦੀ ਛਿੱਲ ਗਲ ਜਾਂਦੀ ਇੱਦਾਂ ਦੇ ਨਿੰਬੂਆਂ ਦੀ। ਹੁਣ ਤਾਂ ਗਲਦੀ ਨਹੀਂ ਜਲਦੀ ਜੇ ਉੱਦਾਂ ਰੱਖੀ ਰੱਖੋ। ਧੁੱਪੇ ਹੀ ਰੱਖਦੀ ਮੈਂ ਉੱਦਾਂ ਦੇ। ਮੇਰੇ ਹੱਥਾਂ ਤੇ ਚੁੱਭਦੇ ਪਏ ਨਿੰਬੂ, ਦੇਖ ਲਾ। ਮੈਂ ਕਿਹਾ ਦਰੀ ਬਦਲ ਦਾਂਗੇ, ਦੂਜੀ ਵਿਛਾ ਦਾਂਗੇ ਧੋਤੀ ਹੋਈ। ਹੱਥਾਂ ਤੇ ਪਤਾ ਕਿੱਥੇ ਲੜਦੇ ਆ? ਆ ਸਵੇਰੇ ਜਿਹੜੀ ਬੇਲ ਨਹੀਂ ਕੱਟੀ, ਜਿੱਥੇ ਜਿੱਥੇ ਬੇਲ ਦੇ ਕੰਡੇ ਨਹੀਂ ਵੱਜੇ, ਕੰਡੇ ਵੱਜੇ ਜਿੱਥੇ ਜਿੱਥੇ, ਉਹ ਉੱਥੇ ਲੜਦੇ ਆ।
ਹੂੰ।
ਮੈਂ ਉਹ ਲੈ ਕੇ ਆਵਾਂ ਕਟਲਰ, ਉਹ ਤੇ ਕੱਟਦੀ ਆ। ਸਾਫ਼ ਕਰਨੇ ਆ ਹਨਾ, ਬੜਾ ਸੋਹਣਾ ਅਚਾਰ ਬਣ ਜਾਣਾ। ਖੱਟਾ ਮਿੱਠਾ ਅਚਾਰ ਬਣਾਵਾਂਗੇ। ਖਾਧਾ ਕਰੀ ਖੱਟਾ ਮਿੱਠਾ?
ਹੂੰ।
ਜਿਹੜਾ ਭਾਈ ਕੋਲ ਲੈਣਾ ਉਹਨਾਂ ਤੋਂ, ਉਹ ਤਾਂ ਪਰ ਚਾਰੇ ਜਵੈਣਾ ਨਹੀਂ ਪਾਉਂਦੇ, ਚਾਰੇ ਜਵੈਣਾ ਪਾਈਆਂ ਹੋਣ ਵਾਸਤੇ ਬਹੁਤ ਹੀ ਵਧੀਆ ਚੀਜ਼ ਆ ਚਾਰੇ ਜਵੈਣਾ। ਫਿਰ ਉਹ ਸਵਾਦ ਵਾਸਤੇ ਨਹੀਂ, ਗੁਣਕਾਰੀ ਅਚਾਰ ਬਣ ਜਾਂਦਾ। ਹੁਣ ਜਿੱਦਣ ਮਨੀ ਨਾਲ ਸ਼ਹਿਰ ਗਈ ਨਾ, ਚੇਤਾ ਹੀ ਭੁੱਲ ਗਿਆ। ਕੱਲ ਗਈ ਸੀਗੀ ਤੇ ਉਹ ਚਾਰੇ ਜਵੈਣਾ ਉੱਥੋਂ ਫੜ ਲਿਆਉਣੀਆਂ ਸੀ ਆਪਾਂ। ਉਹ ਲੈ ਕੇ ਆਉਣਾ ਨਾ ਜੇ ਸੌਦਾ ਗਰੋਸਰੀ, ਤੇ ਉਦਣ ਲੈ ਕੇ ਆਵਾਂਗੇ।
ਹੂੰ।
ਰਸਾ ਦੇਖ ਇਹਨਾਂ ਚ ਕਿੰਨਾ ਹਨਾ।
ਮੈਂ ਪਤਾ ਨਹੀਂ ਕੀ ਸੀ। ਚਲੋ ਜੀ, ਇਹ ਪਾ ਲਈਏ ਤੇ ਫੇਰ ਆਪਾਂ ਚੱਲੀਏ ਗੰਗਾ ਮੰਗੋ ਵੱਲ। ਕਈ ਅੰਬ ਦਾ ਅਚਾਰ ਵੀ ਇੱਦਾਂ ਪਾਉਂਦੇ ਆ, ਐਨ ਇਹਨਾਂ ਨੂੰ ਰੱਖ ਕੇ ਟਾਈਟ ਐਨ ਆਹ ਫਾੜੀਆਂ, ਫੇਰ ਵਿੱਚ ਲੂ ਉਹ ਪਾਉਂਦੇ ਆ ਸਰ੍ਹੋਂ ਦਾ ਤੇਲ, ਕਿਤੇ ਦੰਦ ਖੱਟੇ ਹੋ ਜਾਂਦੇ ਨੇ। ਹੂੰ ਹੂੰ ਲੂਣ ਮੈਂ ਇਹਦੇ ਉੱਤੇ ਪਾਤਾ, ਉਹ ਜਿੱਦਾਂ ਜਿੱਦਾਂ ਰਸਾ ਨਿਕਲਣਾ ਲੂਣ ਵੀ ਪਿਘਲ ਪਿਘਲ ਕੇ ਥੱਲੇ ਚੱਲ ਜਾਣਾ। ਇਹ ਤਾਂ ਬੜਾ ਮਿਰਚਾਂ ਵੀ ਆ। ਹਾਂ ਬਗੀ, ਚੱਲ ਚਲੀਏ ਧਾਰ ਕੱਢਣ, ਚੱਲ ਚਲੀਏ।
ਆ ਕਿੱਦਾਂ ਦੇਖਦਾ ਵੀ ਕਿੱਥੇ।
ਬਾਏ ਸਾਹਿਬ, ਬਾਏ। ਉਹ ਦੂਰੋਂ ਦਿਖਾਈ, ਦੇਖੀ ਕਿੱਦਾਂ ਦੇਖਦਾ ਮੇਰੇ ਵੱਲੋਂ ਡਿੱਗ ਜਿੱਡਾ। ਚੱਲ।
ਹਾਂਜੀ।
ਚਲਾਂ ਨੂੰ ਪਾ ਦਾਂ, ਉਹ ਖੜੀ ਦੇਖਣ ਲੱਗ ਗਈ।
ਇੰਨੇ ਪੱਠੇ ਖਾਦੇ ਹੋਏ ਪੂਰੇ ਮੰਗੋ ਨੇ?
ਖਾਧਾ ਤਾਂ ਹੈ।
ਜਾਂ ਛੱਡੇ ਆ?
ਲੈ ਕੇ ਮੈਂ
ਉਹਨੇ ਛੱਡੇ ਆ। ਇਹਨੂੰ ਪਤਾ ਨਹੀਂ ਕੀ ਚਾਹੀਦਾ, ਇਹਨੇ ਖਾ ਲਏ ਸਾਰੇ।
ਨਹੀਂ ਨਹੀਂ, ਹੁਣ ਆਉਂਦੀ ਹੈ। ਤੇਰੇ ਨਾ ਪਿੱਛੇ ਮਾਰ ਦਵੇ ਉਠਾ ਕਰਕੇ।
ਨਹੀਂ ਮਾਰਦੀ।
ਅੱਜ ਗੰਗਾ ਥੋੜੀਆਂ ਹੀ ਲਿਆਂਦੀਆਂ। ਕੱਢੀਏ ਬਾਹਰ।
ਹੋਰ।
ਮੈਂ ਇੱਥੇ ਝਾੜੂ ਲਾ ਦਾਂ ਸਾਰੇ ਤੇ ਫਿਰ ਮੈਂ ਬਾਲਟੀ ਧੋ ਲਾਂ। ਗੰਗਾ ਕੱਢ ਲੈਣੀ ਆ।
ਮੰਗੋ ਹੀ ਕੱਢਣੀ, ਗੰਗਾ ਨੂੰ ਅੰਦਰ ਹੀ ਰਹਿਣ ਦੇਣਾ। ਗੰਗਾ ਉਦੋਂ ਕੱਢਣੀ ਜਦੋਂ ਮੈਂ ਗੋਹਾ ਗੂਹਾ ਸ਼ਾਮ ਨੂੰ ਸਾਰੀ ਸਾਫ਼ ਸਫਾਈ ਅੰਦਰੋਂ ਕਰ ਲਈ।
ਚੱਲ ਬਸ ਮੈਂ ਬਣਾ ਲੈਣਾ। ਦੇਖੀ ਸਾਬਾ ਕੀ ਆ? ਆ ਕੀ ਆ ਸਾਹਿਬ? ਕੀ ਆ ਉਹ? ਮੀਮੀ ਹੋਈ ਡਰਦਾ।
ਹੂੰ।
ਆ ਕੀ ਆ? ਆ ਮੀਮੀ ਆ। ਆਦੇ ਮੰਗੋ ਆਪਣੀ, ਮੰਗੋ ਮੰਗੋ ਤੇ ਤੋਂ ਵੀ ਡਰਪੋਕ ਆ ਕਾਕੇ ਤੋਂ ਵੀ। ਆ ਦੇਖ ਮੰਗੋ ਆ, ਉਹਦੇ ਮੰਗੋ ਉਹ ਗੰਗਾ ਆਪਣੀ। ਜੇ ਤੂੰ ਵੱਡਾ ਹੋ ਕੇ ਆਇਆ ਕਰਨਾ ਨਾ, ਹੈਂ? ਦੁੱਧ ਪੀਣਾ ਮੰਗੋ ਦਾ? ਦੁੱਧ ਪੀਣਾ ਮੰਗੋ ਦਾ? ਕਾਰਾਗਰੀ ਦਿਖਾਈ ਅੱਜ ਆਪਦੀ। ਦੇਖੋ ਜੀ, ਮੈਂ ਪਾਥੀਆਂ ਪੱਥੀਆਂ, ਸਾਢੇ ਉੱਨੀ ਪਾਥੀਆਂ ਮਨੀ ਮੈਂ ਗਿਣੀਆਂ। ਆਹ ਛੋਟੀ ਆ ਨਾ, ਇਹ ਪਾ ਕੇ ਸਾਢੇ ਉੱਨੀ ਹੋ ਗਈਆਂ। ਇੱਕ ਵਾਰੀ ਮੈਂ ਇੰਨੀਆਂ ਪਤਲੀਆਂ ਪਾਥੀਆਂ ਪੱਥੀਆਂ ਸੀ ਨਾ, ਇਦਾਂ ਕੰਧ ਨਾਲ ਹੀ ਲਾ ਗਈ ਸੀ ਉਦੋਂ ਵੀ ਮੈਂ, ਐ ਪਤਲੀਆਂ ਪਤਲੀਆਂ। ਉਹੀ ਜ਼ੋਰ ਲਾ ਲਾ ਕੇ ਥੱਕ ਗਏ, ਉਹ ਲੱਥੀਆਂ ਹੀ ਨਹੀਂ। ਮਨੀ ਤੇ ਬਾਬੇ ਨੇ ਆਰੀ ਦੇ ਨਾਲ ਆਰੀ ਦੇ ਨਾਲ ਪਾਥੀਆਂ ਲਾਈਆਂ, ਉਹਨੂੰ ਕੀ ਕਹਿੰਦੇ ਆ, ਕੰਧ ਨਾਲ ਐਂ ਕਰਕੇ। ਮੇਲਾ ਤੇਰੇ ਭੂਆ ਦੇ ਕਾਰਨਾਮੇ।
ਚਲੋ, ਮੈਂ ਵੀ ਕੰਮ ਨਿਬੇੜਨਾ ਆ ਫਿਰ।
ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਕਾਕੇ ਕਹਦੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਉਹਨੂੰ ਸਮੈਲ ਹੁੰਦੀ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਚਲੋ ਚਲੋ।